ਛਾਉਣੀ 'ਚ ਕੋਠੀ ਨੰਬਰ 19 ਤੇ ਕਬਜ਼ਾ ਕਰਨ ਲਈ ਬੁੱਧਵਾਰ ਨੂੰ ਫੌਜ, ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਪਹੁੰਚ ਗਿਆ। ਇਸ ਦੇ ਵਿਰੋਧ ਵਿੱਚ ਕੋਠੀ ਵਿੱਚ ਰਹਿੰਦੇ ਸਮੂਹ ਪਰਿਵਾਰਾਂ ਨੇ ਰੋਸ ਪ੍ਰਗਟ ਕੀਤਾ ਅਤੇ ਇਸ ਸਮੇਂ ਸਮਾਜ ਸੇਵੀ ਮਨਦੀਪ ਸਿੰਘ ਮੰਨਾ ਅਤੇ ਵਾਲਮੀਕੀ ਤੀਰਥ ਧੁੰਨਾ ਸਾਹਿਬ ਟਰੱਸਟ ਦੇ ਮਹੰਤ ਮਲਕੀਤ ਨਾਥ ਅਤੇ ਚੇਅਰਮੈਨ ਓਮ ਪ੍ਰਕਾਸ਼ ਗੱਬਰ, ਸ਼ਸ਼ੀ ਗਿੱਲ, ਕੁਮਾਰ ਦਰਸ਼ਨ, ਵਰੁਣ ਸ਼ਰੀਨ, ਕਮਲ ਕੁਮਾਰ, ਗੁਰਪ੍ਰਤਾਪ ਸਿੰਘ ਟਿੱਕਾ, ਮਹੰਤ ਰਾਕੇਸ਼ ਨਾਥ ਸਮੇਤ ਹੋਰ ਧਾਰਮਿਕ ਤੇ ਰਾਜਨੀਤਿਕ ਆਗੂ ਹਾਜ਼ਰ ਸਨ।
ਵਾਕਈ ਕੋਈ ਸੰਗਤ ਇਕੱਠੀ ਹੋਈ ਹੈ, ਆਪਣੀਆਂ ਸਾਰੇ ਰੁਝੇਵੇਂ ਛੱਡ ਕੇ, ਗੱਲਾਂ ਬਾਤਾਂ ਛੱਡ ਕੇ ਇੱਧਰ ਗੌਰ ਦੇਣ ਦੀ ਲੋੜ ਹੈ। ਹੁਣ ਦੋ ਕੁ ਜੈਕਾਰੇ ਜੋ ਮਹਾਰਾਜ ਜੀ ਦੇ ਨਾਮ ਦੇ ਲੱਗਣਗੇ, ਉਸ ਤੋਂ ਬਾਅਦ ਜਿਹੜਾ ਕਿ ਪ੍ਰਚਾਰ ਕੀਤਾ ਜਾਏਗਾ। ਜੋ ਬੋਲੇ ਸੋ ਨਿਰਭੈ। ਔਰ ਸਤਿਗੁਰ ਗਿਆਨਨਾਥ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰ ਹਰੀਨਾਥ ਮਹਾਰਾਜ ਕੀ ਜੈ। ਮੈਂ ਮਿੱਤਰੋ ਹਾਜ਼ਰ ਹਜ਼ੂਰ ਗੱਦੀ ਤੇ ਵਿਰਾਜਮਾਨ ਸਾਹਿਬ ਪਾਤਸ਼ਾਹ ਸਤਿਗੁਰ ਮਲਕੀਤ ਨਾਥ ਮਹਾਰਾਜ ਕੀ। ਮੈਂ ਅੱਜ ਪੰਜਾਬ ਦੇ ਸੀਐਮ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਬੰਦੇ, ਜਿਹੜੇ ਲੋਕ ਆਪਣੇ ਪੰਜਾਬ ਦੇ ਵਿੱਚ ਉੱਜੜ ਕੇ ਆ ਗਏ ਨੇ, ਤੁਸੀਂ ਉਹਨਾਂ ਨੂੰ ਤਾਂ ਬਣਾ ਕੇ ਸਰਕਾਰੀ ਫਲੈਟ ਦੇ ਦਿੱਤੇ ਨੇ, ਤੇ ਜਿਹੜੇ 500 ਸਾਲ, 200 ਸਾਲ ਤੋਂ ਜਿਹੜੇ ਅੰਮ੍ਰਿਤਸਰ ਗੁਰੂ ਦੀ ਨਗਰੀ 'ਚ ਰਹਿ ਰਹੇ ਨੇ, ਤੇ ਉਹਨਾਂ ਨੂੰ ਕੱਢਣ ਦੇ ਐਲਾਨ ਕਿਵੇਂ ਕੀਤਾ ਗਿਆ? ਔਰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇੱਧਰ ਅੱਜ ਦੀ ਮੂਵਮੈਂਟ, ਜੇ ਅੱਜ ਇਹਨਾਂ 35 ਪਰਿਵਾਰਾਂ ਨੂੰ ਕੁਝ ਵੀ ਮਾੜਾ ਜਿਹੀ ਵੀ ਹਿੱਲ-ਜੁਲ ਕੀਤੀ ਗਈ ਤੇ ਕੱਲ੍ਹ ਪੂਰੇ ਪੰਜਾਬ 'ਚ ਹਾਲ ਦੇਖਣਾ ਤੁਸੀਂ ਕਿ ਕੀ ਹਾਲ ਹੋਏਗਾ। ਮੈਂ ਅੰਮ੍ਰਿਤਸਰ ਬੰਦ ਦੀ ਕਾਲ ਨਹੀਂ ਦਿੰਦਾ, ਪੂਰੇ ਪੰਜਾਬ 'ਚ ਹੀ ਬੰਦ ਦੀ ਕਾਲ ਕੱਲ੍ਹ ਦਿੱਤੀ ਜਾਏਗੀ। ਔਰ ਸਾਹਿਬ ਪਾਤਸ਼ਾਹ ਮਹਾਰਾਜ ਮਲਕੀਤ ਨਾਥ ਮਹਾਰਾਜ ਜੀ ਦਾ ਆਦੇਸ਼ ਹੋ ਗਿਆ ਹੈ। ਔਰ ਅੱਜ ਵੀ ਇਹ ਨਾ ਸੋਚਣਾ ਕਿ ਤੁਹਾਡੇ ਕੋਲ 5000 ਬੰਦਾ, 10,000 ਬੰਦਾ, ਲੱਖ ਬੰਦਾ, ਇੱਧਰ ਟਰਾਲੀਆਂ ਭਰ ਭਰ ਕੇ ਆਣਗੀਆਂ ਮਿੱਤਰੋ, ਟਰਾਲੀਆਂ ਭਰ ਭਰ ਕੇ ਆਣਗੀਆਂ। ਔਰ ਕਿਸੇ ਗੱਲੋਂ ਡਰਨ ਦੀ ਕੋਈ ਲੋੜ ਨਹੀਂ ਹੈਗੀ। ਇਹਨਾਂ ਸੀਐਮ ਨੂੰ ਮੁੱਖ ਮੰਤਰੀ, ਐਮਐਲਏ, ਮੰਤਰੀ ਬਣਾਉਣ ਵਾਲੇ ਮਿੱਤਰੋ ਤੁਸੀਂ ਆਪ ਹੋ ਔਰ ਆਮ ਪਬਲਿਕ ਹੈਗੀ ਹੈ। ਤੇ ਜੇ ਅੱਜ ਆਮ ਪਬਲਿਕ ਦਾ ਸਾਥ ਨਹੀਂ ਦਿੱਤਾ ਗਿਆ ਤੇ ਕੱਲ੍ਹ ਨੂੰ ਇਹਨਾਂ ਨੂੰ ਸਿੱਟਾ ਜਿਹੜਾ ਗੰਭੀਰ ਦੇਖਣਾ ਪਏਗਾ। ਔਰ ਮੈਂ ਨਾਲ ਦੀ ਨਾਲ ਇਹ ਕਹਿ ਰਿਹਾ ਕਿ ਅੱਜ ਪ੍ਰਸ਼ਾਸਨ ਨੂੰ ਅੱਖਾਂ ਖੋਲ੍ਹਣ ਦੀ ਲੋੜ ਹੈ। ਔਰ ਅਸੀਂ ਪ੍ਰਸ਼ਾਸਨ ਦੇ ਡੀਸੀ ਸਾਹਿਬ ਔਰ ਸੀਪੀ ਸਾਹਿਬ ਨੂੰ ਆਦੇਸ਼ ਕਰਦੇ ਹਾਂ ਕਿ ਅੱਜ ਜੋ ਇਹਨਾਂ 35 ਪਰਿਵਾਰਾਂ ਵੱਲ ਜੋ ਵੀ ਤੁਸੀਂ ਮੂਵਮੈਂਟ ਨੂੰ ਚਲਾਇਆ, ਉਹਨੂੰ ਬਿਲਕੁਲ ਇਮੀਡੀਏਟਲੀ ਬੰਦ ਕੀਤਾ ਜਾਵੇ। ਨਹੀਂ ਬੰਦ ਕੀਤਾ ਗਿਆ ਤੇ ਇਹਦੇ ਵਿੱਚ ਤੁਹਾਨੂੰ ਜਿਹੜਾ ਕਿ ਆਉਣ ਵਾਲੇ ਦਿਨ ਦੇ ਵਿੱਚ ਅੱਜ ਹੀ ਪਤਾ ਲੱਗ ਜਾਏਗਾ ਸ਼ਾਮ ਤੱਕ ਕਿ ਕੀ ਭਾਣਾ ਵਰਤ ਗਿਆ। ਔਰ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ 35 ਪਰਿਵਾਰ ਨੇ, ਇਹਨਾਂ ਨੇ ਵੋਟਾਂ ਪਾ ਕੇ ਜਿਹੜੇ ਕਿ ਇੱਥੇ ਐਮਐਲਏ, ਮੰਤਰੀ ਬਣਾ। ਕਿਹੜੀ ਸੰਤ ਕ੍ਰਿਸ਼ਨਾ ਦੀ ਹੈਗੀ ਕਿਆ ਵਾਲਮੀਕੀ ਹਾਲ ਵਾਲਮੀਕੀ।
ਸਾਰੇ ਇੱਥੇ ਗਏ ਹੋ, ਐਸਡੀਐਮ ਸਾਹਿਬ ਆ ਗਏ।
ਦੇ ਵਿੱਚ ਕੋਈ ਗੁਸਤਾਖੀ ਨਹੀਂ ਹੋਊਗੀ। ਇਹ ਲੋਕ ਆਪਣੀਆਂ ਮੰਗਾਂ
ਇੱਥੇ ਵਿਜ਼ਿਟ ਕਰ ਦਿਓ ਆ ਕੇ, ਕੋਈ ਦਿੱਕਤ ਨਹੀਂ। ਸ਼ੁਰੂ ਕੀਤਾ ਸੀ ਤੇ ਇੱਥੋਂ ਤੱਕ ਮਰੇ। ਹੁਣ ਇਸ ਤੋਂ ਅੱਗੇ ਜਿਹੜਾ ਉਹਨਾਂ ਨੇ ਕਬਜ਼ਾ ਲੈਣਾ ਉਹ ਤੇ ਮਕਾਨ ਹੈਗੇ ਨੇ ਸਰਵੈਂਟ ਕੁਆਟਰ, ਇਹ ਐਲ ਸ਼ੇਪ ਬਣੇ ਹੋਏ ਨੇ ਸਰ। ਉਧਰ ਉਧਰ ਉਹ ਜਿਹੜਾ ਤੁਸੀਂ ਦੇਖ ਰਹੇ ਹੋ ਸਟਾਰਟਿੰਗ ਤੋਂ। ਬਾਕੀ ਆਪਾਂ ਉਹਨਾਂ ਨੂੰ ਚਾਹੁੰਦੇ ਆ ਕਿ ਇਹ ਵਾਲੀ ਜਿਹੜੀ ਗਰਾਊਂਡ ਆ ਖਾਲੀ, ਉਹ ਆਪਾਂ ਕੋਈ ਇਹਦੇ ਚ ਕੰਟਰੋਵਰਸੀ ਨਹੀਂ ਚਾਹੁੰਦੇ ਕਿ ਹਾਂ ਸਰ, ਅਸਲ 'ਚ ਵੱਡੀ ਵੱਡੀ ਦਾ ਕੀ ਆ, ਇਹ 'ਚ ਰੂਮਸ ਨੇ, ਹਰ ਕਿਸੇ ਨੇ ਆਪਣੇ ਰੂਮ ਦਾ ਬਾਹਰ ਨੂੰ ਕੱਢ ਕੇ ਆਪਣੀ ਇੱਕ ਇੱਕ ਕਮਰਾ ਇੱਕ ਇੱਕ
ਪੁਰਾਣੇ ਸਮੇਂ ਦੇ ਵਿੱਚੋਂ ਲੋਕ ਰਹਿ ਰਹੇ ਨੇ। ਸੁਪਰੀਮ ਕੋਰਟ ਤੱਕ ਉਹਨਾਂ ਨੇ ਆਪਣੀ ਫਾਈਟ ਲੜੀ ਹੈ, but it has been found ਕਿ ਉਹ ਇੱਥੇ ਇਲੀਗਲ ਆਕਿਊਪੈਂਟ ਨੇ ਤੇ ਆਰਡਰ ਸੀਗੇ ਟੂ ਵਕੇਟ ਦਾ ਪ੍ਰੈਮਿਸਿਸ। ਅੱਜ ਅਸੀਂ ਉਸ ਮੁਹਿੰਮ ਤਹਿਤ ਹੀ ਇੱਥੇ with force and with proper planning ਆਏ ਸੀਗੇ, ਬਟ ਉੱਥੇ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਹੋਣ ਕਰਕੇ ਉਹਨਾਂ ਨੇ ਕੁਝ ਪੁਆਇੰਟਸ ਸਾਡੇ ਸਾਹਮਣੇ ਰੇਜ਼ ਕੀਤੇ ਕਿ ਜਿਹੜੇ ਕੋਰਟ ਦੇ ਆਰਡਰਸ ਨੇ ਉਹ ਲਿਮਿਟਿਡ ਟੂ 13 ਕਨਾਲਸ ਨੇ ਤੇ 6 ਕਨਾਲ ਆਲਰੇਡੀ ਕਬਜ਼ੇ 'ਚ ਹੈਗਾ, 6 ਕਨਾਲ ਹੋਰ ਦੇ ਕੇ ਉਹਨਾਂ ਨੂੰ ਇੱਥੇ ਰੱਖਿਆ ਜਾ ਸਕਦਾ।
ਮੇਰਾ ਵਿਚਾਰ ਆ ਵਾ ਕਿ ਜਿੰਨੇ ਵੀ ਗਰੀਬ ਪਰਿਵਾਰ ਆ, ਮੇਰਾ ਤੇ ਮੇਰੇ ਪਰਿਵਾਰ ਸਾਰੇ ਤੁਹਾਡੇ ਨਾਲ ਖੜੇ ਆ। ਕਦੀ ਵੀ ਦੁੱਖ ਸੁੱਖ ਹੋਵੇ, ਅਸੀਂ ਤੁਹਾਡੇ ਤੋਂ ਬਾਹਰ ਨਹੀਂ, ਕਿਤੇ ਵੀ ਡਿਊਟੀ ਲਾਓ, ਅਸੀਂ ਨਿਭਾਵਾਂਗੇ ਪੂਰੀ ਡਿਊਟੀ ਤੁਹਾਨੂੰ। ਮੇਰਾ ਪੂਰਾ ਸਮਾਜ, ਵਾਲਮੀਕੀ ਭਾਈਚਾਰਾ ਜਿੰਨਾ ਵੀ ਆ, ਅਸੀਂ ਸਾਰੇ ਇਹਨਾਂ ਦੇ ਨਾਲ ਖੜੇ ਆ। ਅਸੀਂ ਇਹਨਾਂ ਤੋਂ ਬਾਹਰ ਨਹੀਂ ਆ।
ਜੋ ਉਹਨਾਂ ਨੇ ਕਿਹਾ ਉਹਨੂੰ ਅਸੀਂ ਕੋਰਟ ਦੇ ਆਰਡਰਸ ਨਾਲ ਵੈਰੀਫਾਈ ਕਰਾਂਗੇ, ਸਾਡੇ ਰੈਵਨਿਊ ਰਿਕਾਰਡ ਨਾਲ ਵੈਰੀਫਾਈ ਕਰਾਂਗੇ, because we don't ਵਾਂਟ ਕਿ ਅਸੀਂ ਕੋਰਟ ਦੇ ਆਰਡਰਸ ਦੀ ਉਲੰਘਣਾ ਕਰੀਏ ਤੇ ਨਾ ਹੀ ਕਿਸੇ ਨਾਲ ਕੋਈ ਅਨਜਸਟ ਉਹ ਹੋਵੇ, and we'll try our best ਕਿ ਜੋ ਲਾਫੁਲ ਹੈ ਉਹੀ ਹੋਏ।
ਕੋਈ ਦੁੱਖ ਸੁੱਖ ਇਹਨਾਂ ਨੂੰ ਪਊਗਾ, ਅਸੀਂ ਮੋਢੇ ਨਾਲ ਮੋਢਾ ਨਾਲ ਲਾ ਖੜੇ ਆ। ਅਗਰ ਇਹਨਾਂ ਨੂੰ ਕਿਸੇ ਗਰੀਬਾਂ ਨੂੰ ਕੋਈ ਸਰਕਾਰ ਕੋਈ ਨਹੀਂ ਮੁਆਵਜ਼ਾ ਦਿੰਦੀ, ਅਸੀਂ ਸ਼ਹਿਰ ਦੇ ਜਿੰਨੇ ਸਾਡੇ ਸੱਜਣ ਮਿੱਤਰ ਆ, ਇਹਨਾਂ ਕਰਕੇ ਸਾਨੂੰ ਕੋਈ ਝੋਲੀਆਂ ਅੱਡਣੀਆਂ ਪੈਣਗੀਆਂ ਇਹਨਾਂ ਘਰਾਂ ਬਾਰਾਂ ਵਾਸਤੇ, ਅਸੀਂ ਰਲ ਮਿਲ ਕੇ ਪੂਰਾ ਸਮਾਜ, ਇਹ ਵਾਲਮੀਕੀ ਸਮਾਜ ਨਹੀਂ, ਸਾਰੀ ਸਮਾਜ ਜਿੰਨੇ ਵੀ ਰਲ ਮਿਲ ਕੇ ਇਹਨਾਂ ਦਾ ਰਹਿਣ ਬਸੇਰਾ ਆਪਾਂ ਸਹੀ ਕਰਾਵਾਂਗੇ।
ਸਰ, ਇਹਨਾਂ ਵੱਲੋਂ ਕੀ ਕਿਹਾ ਗਿਆ ਹੈ, ਰਸਤਾ ਕੀ ਤੁਹਾਡੇ ਵੱਲੋਂ ਕੱਢਿਆ ਗਿਆ ਇਹਦਾ ਵਿਚਲਾ, ਕਿਉਂਕਿ ਕੋਰਟ ਦੇ ਆਰਡਰ ਨੇ ਸਟ੍ਰਿਕਟਲੀ ਨੇ।
ਇਹ ਸਾਡੀ ਜ਼ਿੰਮੇਵਾਰੀ ਬਣੂਗੀ।
ਵਿਚਲਾ ਕੋਈ ਰਸਤਾ ਨਹੀਂ ਹੁੰਦਾ ਜੀ, ਕਾਨੂੰਨ ਕਾਨੂੰਨ ਹੁੰਦਾ।
ਹੂੰ ਹੂੰ
ਇਹ ਕਹਿ ਰਹੇ ਨੇ ਵੀ ਜਿਹੜੇ ਕੋਰਟ ਦੇ ਆਰਡਰਸ ਨੇ ਉਹ ਇੱਕ ਸਪੈਸੀਫਿਕ ਚੰਕ ਆਫ ਲੈਂਡ ਤੇ ਨੇ।
ਜੀ।
ਅਸੀਂ ਉਹੀ ਚੀਜ਼ ਆਪਣੇ ਰੈਵਨਿਊ ਰਿਕਾਰਡ ਦੇ ਵਿੱਚ ਤੇ ਕੋਰਟ ਦੀਆਂ ਡਾਇਰੈਕਸ਼ਨਸ ਦੇ ਵਿੱਚ ਵੈਰੀਫਾਈ ਕਰਾਂਗੇ।
ਅੱਜ ਤੁਸੀਂ ਹੁਣ ਖਾਲੀ ਕਰਾ ਕੇ ਜਾਓਗੇ ਜਾਂ ਫਿਰ ਇਹਨਾਂ ਦੀ ਗੱਲ ਸੁਣ ਕੇ ਹੁਣ ਆਪਾਂ ਰਿਪੋਰਟ ਬਣਾ ਕੇ ਤਿਆਰ ਭੇਜਣੀ?
ਜੇ ਅੱਜ ਸਾਡਾ ਵੈਰੀਫਾਈ ਹੋ ਜਾਂਦਾ, ਫਿਰ ਉਸ ਤੋਂ ਬਾਅਦ ਅਸੀਂ ਅਗਲਾ ਕੋਰਸ ਆਫ ਐਕਸ਼ਨ ਉਸ ਤੋਂ ਬਾਅਦ ਹੀ ਡਿਸਾਈਡ ਕਰ ਪਾਵਾਂਗੇ।
ਹੂੰ ਹੂੰ ਹੂੰ।
Thank you.
ਜੀ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਜੋ ਛਾਉਣੀ ਕੈਂਟ ਦੇ ਵਿੱਚ ਸੰਤ ਸਮਾਜ ਔਰ ਮੇਰਾ ਸਮਾਜ ਸਾਰਾ ਜਿਹੜਾ ਉਹ ਪਹੁੰਚਿਆ ਵਾ, ਕਿਉਂਕਿ ਉਹ ਗਰੀਬਾਂ ਦੇ ਘਰ ਢਾਉਣ ਵਾਸਤੇ ਕਹਿੰਦੇ ਕਿ ਸੁਪਰੀਮ ਕੋਰਟ ਦਾ ਆਰਡਰ ਆਇਆ ਸੀ, ਉਹਦੇ ਵਿੱਚ ਜਿਹੜਾ ਸਾਰਾ ਸਮਾਜ ਡਟ ਕੇ ਖੜਾ ਵਾ। ਉਹਨਾਂ ਦੇ ਘਰ ਨੂੰ ਕਿਸੇ ਨੂੰ ਵੀ ਆਂਚ ਨਹੀਂ ਆਉਣ ਦਿੱਤੀ ਜਾਊਗੀ। ਜਿਹੜਾ ਢਾਊਗਾ ਤੇ ਸਰਕਾਰ ਦੀ ਵੀ ਇੱਟ ਨਾਲ ਇੱਟ ਖੜਕਾਈ ਜਾਏਗੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮਹਾਰਾਜ, ਪ੍ਰਸ਼ਾਸਨ ਨਾਲ ਹੁਣ ਕੀ ਗੱਲਬਾਤ ਹੋਈ?
ਪ੍ਰਸ਼ਾਸਨ ਨਾਲ ਇਹੋ ਗੱਲਬਾਤ ਹੋਈ ਆ ਕਿ ਹੁਣ ਉਹ ਗੇੜਾ ਮਾਰ ਕੇ ਚਲ ਗਏ ਆ, ਉਹ ਦੇਖ ਕੇ ਗਏ ਆ ਵੀ ਕਹਿੰਦੇ ਰਿਪੋਰਟ ਜਿਹੜੀ ਪਿੱਛੇ ਪਹੁੰਚਾਈ ਜਾਊਗੀ, ਕਬਜ਼ਾ ਨਹੀਂ ਹੋਣ ਦਿੱਤਾ ਜਾਊਗਾ।
ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਪ੍ਰਸ਼ਾਸਨ ਦੇ ਨਾਲ ਬਿਲਕੁਲ ਵਧੀਆ ਟਾਕ ਹੋਈ ਆ। ਬੇਘਰ ਨਹੀਂ ਹੋਣ ਦਿੱਤਾ ਜਾਵੇਗਾ, ਇਹਨਾਂ ਦੀ ਛੱਤ ਦਾ ਨੁਕਸਾਨ ਨਹੀਂ ਹੋਏਗਾ। ਜੇਕਰ ਪ੍ਰਵਾਸੀਆਂ ਨੂੰ ਫਲੈਟ ਦਿੱਤੇ ਜਾ ਸਕਦੇ ਜਿਹੜੇ 100 150 ਸਾਲ ਤੋਂ ਰਹਿੰਦੇ ਆ, ਉਹਨਾਂ ਨੂੰ ਬੇਘਰ ਨਹੀਂ ਹੋਣ ਦਿੱਤਾ ਜਾਏਗਾ। ਕਹਿਣ ਦਾ ਭਾਵ ਕਿ ਇਹ ਜੇਕਰ ਕੋਰਟ ਦਾ ਆਰਡਰ ਹੈ ਤੇ ਸਰਕਾਰਾਂ ਨੂੰ ਚਾਹੀਦਾ, ਇੱਕ ਪਾਸੇ ਕਹਿੰਦੇ 15-15 ਲੱਖ ਖਾਤੇ ਜਾਏਗਾ ਨਾ, ਉਹ ਤੇ ਇਹਨੂੰ 10-10 ਲੱਖ ਦੇ ਕੇ ਆਪਣਾ ਘਰ ਬਣਾਉਣ ਵਾਸਤੇ ਜਗ੍ਹਾ ਦਿੱਤੀ ਜਾਵੇ, ਨਹੀਂ ਤੇ ਕਾਰਪੋਰੇਸ਼ਨ ਕੋ, ਸਰਕਾਰ ਕੋ ਬੜੀਆਂ ਜਗ੍ਹਾ ਹੈਗੀਆਂ, ਇਹਨਾਂ ਨੂੰ 5-5 ਮਰਲੇ ਦਾ ਪਲਾਟ ਦੇ ਆਪਣੇ ਘਰ ਆਪ ਬਣਾ ਲੈਣ। ਧੰਨਵਾਦ। ਪ੍ਰਸ਼ਾਸਨ ਕਹਿੰਦੇ ਕਿ ਅਸੀਂ ਰਿਪੋਰਟ ਵਧੀਆ ਦੇ ਕੇ ਡੀਸਾ ਪਰਮਿਸ਼ਨ ਲੈ ਕੇ ਦੇਵਾਂਗੇ। ਜੇ ਇਹਨਾਂ ਨੂੰ ਕੱਢਣੇ ਵੀ ਪਿਆ ਤੇ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ। ਧੰਨਵਾਦ।
ਪਹਿਲੇ ਤਾਂ ਸਾਰੀ ਸੰਗਤ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਸੰਤ ਰਕੇਸ਼ਨਾਥ, ਜਨਰਲ ਸੈਕਟਰੀ, ਸੰਤ ਮਹਾਸਭਾ ਭਾਰਤ, ਜੋ ਕਿ ਅੱਜ ਕਚਹਿਰੀ ਛਾਉਣੀ ਕੈਂਟ ਦੇ ਵਿੱਚ ਜੋ 35 ਪਰਿਵਾਰ ਰਹਿ ਰਹੇ ਸੀ, ਉਹਨਾਂ ਨੂੰ ਉਠਾਉਣ ਦਾ ਸੁਪਰੀਮ ਕੋਰਟ ਵੱਲੋਂ ਆਰਡਰ ਜਿਹੜਾ ਦਿੱਤਾ ਗਿਆ ਸੀ ਉਹਨਾਂ ਦੇ ਘਰ ਤੋੜਨ ਦਾ, ਅਸੀਂ ਔਰ ਸਹਿ ਪਾਤਸ਼ਾਹ ਸਤਿਗੁਰ ਮਲਕੀਤਨਾਥ ਮਹਾਰਾਜ ਜੀ ਦੀ ਰਹਿਨੁਮਾਈ ਹੇਠ, ਸੰਤ ਸਮਾਜ ਦੀ ਰਹਿਨੁਮਾਈ ਹੇਠ ਔਰ ਆ ਸਾਰੀ ਸੰਗਤ ਦੀ, ਜੋ ਭਗਵਾਨ ਵਾਲਮੀਕੀ ਨਾਮ ਲੇਵਾ ਸੰਗਤ ਹੈ, ਉਹ ਅੱਜ ਆ ਕੇ ਇੱਥੇ ਇੱਕ ਵਿਸ਼ਾਲ ਧਰਨਾ ਦਿੱਤਾ ਗਿਆ ਔਰ ਪ੍ਰਸ਼ਾਸਨ ਦਾ ਜਿਹੜਾ ਕਿ ਵਿਰੋਧ ਕੀਤਾ ਗਿਆ, ਜਿਹੜਾ ਕਿ ਇੱਧਰ 35 ਪਰਿਵਾਰਾਂ ਨੂੰ ਉਜਾੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਦਾ ਅਸੀਂ ਪੁਰਜ਼ੋਰ ਵਿਰੋਧ ਕਰਦੇ ਹਾਂ ਔਰ ਨਾਲ ਦੀ ਨਾਲ ਹੀ ਸਰਕਾਰ ਨੂੰ ਅਪੀਲ ਕਰਦੇ ਹਾਂ, ਆਦੇਸ਼ ਕਰਦੇ ਹਾਂ ਕਿ ਇਹਨਾਂ 35 ਪਰਿਵਾਰਾਂ ਦੇ ਸਿਰ ਤੇ ਹੱਥ ਰੱਖਿਆ ਜਾਵੇ, ਇਹਨਾਂ ਨੂੰ ਉਜਾੜਨ ਦੀ ਬਜਾਏ ਇਹਨਾਂ ਨੂੰ ਵਸਾਇਆ ਜਾਵੇ। ਔਰ ਜੇ ਇਹਨਾਂ ਨਾਲ ਕੋਈ ਵੀ ਅਜਨਬੀ ਜਾਂ ਇਹਨਾਂ ਨੂੰ ਛੇੜਛਾੜ ਹੁੰਦੀ ਹੈ ਜਾਂ ਇਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦੇ 'ਚ ਸੰਤ ਸਮਾਜ ਜਿਹੜਾ ਕਿ ਵੱਧ ਚੜ੍ਹ ਕੇ ਸਹਿਯੋਗ ਦੇਗਾ ਔਰ ਸਰਕਾਰ ਦਾ ਵਿਰੋਧ ਕਰੇਗਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ। ਹਾਂਜੀ, ਮੈਂ ਰਕੇਸ਼ਨਾਥ, ਜਨਰਲ ਸੈਕਟਰੀ, ਸੰਤ ਮਹਾਸਭਾ ਭਾਰਤ, ਧੂਣਾ ਸਾਹਿਬ ਟਰਸਟ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।